ਹਨਾ?
ਟ੍ਰੈਂਡਿੰਗ ਆਰਟੀਕਲ ਨੇ, ਪਲੇਨ 'ਚ ਜੋ ਪੋਲੋ ਵਾਲੀ ਸ਼ਰਟ ਦਾ ਟ੍ਰੈਂਡ ਹੈ, ਸਾਰੇ ਕਲਰ ਨੇ ਆਪਣੇ ਕੋਲ, ਸਾਰੇ ਸਾਈਜ਼ ਨੇ ਇਹਦੇ ਵਿੱਚ ਆਪਣੇ ਕੋਲ।
ਬਿਲਕੁਲ ਜੀ,
ਇਹ ਵੀ ਆਪਾਂ ਸਿਰਫ ਤੁਹਾਨੂੰ ਕੰਬੋ ਦੇ ਰੇਟ 'ਚ ਹੀ ਦੇਣੀ ਹੈ, ਹਜ਼ਾਰ ਰੁਪਏ ਦੀ ਪੈਂਟ ਸ਼ਰਟ ਵੀਰੇ।
ਠੀਕ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਸਵਾਗਤ ਹੈ ਤੁਹਾਡਾ। ਤੇ ਅੱਜ ਦੀ ਵੀਡੀਓ ਸਾਡੇ ਭਰਾਵਾਂ ਖਾਤਰ ਤੇ ਭੈਣਾਂ ਖਾਤਰ ਬ੍ਰਾਂਡਡ ਕੱਪੜਿਆਂ ਤੇ ਜਿਹੜਾ ਵੱਡਾ ਆਫਰ ਲੈ ਕੇ ਆਏ ਆ। ਬਾਈ ਮੇਰੇ ਨਾਲ ਹੈ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਮੇਰਾ ਨਾਮ ਸੁਮਿਤ ਹੈ ਵੀਰੇ।
ਐ ਵੀਰੇ, ਸ਼ੁਭ ਨਾਮ ਕੀ ਹੈ ਤੇ ਲੋਕੇਸ਼ਨ ਕੀ ਹੈ ਵੀਰੇ?
ਲੋਕੇਸ਼ਨ ਵੀਰੇ ਧਨੌਲਾ ਜੀ, ਸਦਰ ਸ਼ਿਵਮ ਗਾਰਮੈਂਟਸ ਨਾਮ ਹੈ ਸ਼ੋਪ ਦਾ ਆਪਣੀ ਦਾ, ਸਦਰ ਬਾਜ਼ਾਰ ਧਨੌਲਾ ਵੀਰੇ।
ਧਨੌਲਾ ਦੇ ਵਿੱਚ।
ਹਾਂਜੀ ਵੀਰੇ।
ਤੇ ਕੀ ਆਫਰ ਲੈ ਕੇ ਆਏ ਵੀਰੇ ਆਪਾਂ?
ਆਫਰ ਵੀਰੇ ਅੱਜ ਦੀ ਜੋ ਆਪਾਂ ਆਫਰ ਲਿਆਏ ਆ, ਜੈਂਟਸ ਪੈਂਟ ਸ਼ਰਟ ਤੇ ਲਿਆਏ ਆ, ਹਜ਼ਾਰ ਰੁਪਏ ਦਾ ਕੰਬੋ ਰਹਿਣਾ ਇਸ ਸਿਰਫ
ਜੀ, ਇੱਕ ਹਜ਼ਾਰ ਰੁਪਏ ਦੇ ਵਿੱਚ ਪੈਂਟ ਸ਼ਰਟ ਦੇ।
ਪੈਂਟ ਤੇ ਸ਼ਰਟ ਵੀਰੇ। ਸਾਰੀ ਵਧੀਆ ਪ੍ਰੀਮੀਅਮ ਕੁਆਲਿਟੀ ਹੈ ਵੀਰੇ, ਐ ਨਹੀਂ ਹੈ ਕੋਈ ਲੋਕਲ ਮਾਲ ਹੈ ਜੀ ਇਹਦੇ ਵਿੱਚ।
ਠੀਕ ਹੈ ਜੀ ਜੀ। ਤੇ ਮੈਂ ਕਹਿੰਦਾ ਵੀ ਐਟਮਾਂ ਨੇ ਜਿਹੜੀਆਂ ਬਾਈ ਕੋਲੇ ਬਹੁਤ ਘੈਂਟ ਘੈਂਟ ਪਈਆਂ ਨੇਗੀਆਂ। ਆਹ ਦੇਖੋ ਕਿਰਾ ਟ੍ਰੈਂਡ ਸਦਾ ਬਹਾਰ।
ਸਾਰੀਆਂ ਟ੍ਰੈਂਡਿੰਗ ਆਈਟਮਾਂ ਨੇ ਵੀਰੇ ਆਪਣੇ ਕੋਲ।
ਤੇ ਹਜ਼ਾਰ ਰੁਪਏ ਦੇ ਵਿੱਚ ਕੋਈ ਹੋਰ ਡਿਸਕਾਊਂਟ ਨਹੀਂ
ਡਿਸਕਾਊਂਟ ਨਾਲ ਵੀਰੇ ਆਪਾਂ ਤੁਹਾਨੂੰ ਡੀਓ ਫ੍ਰੀ ਦੇ ਦਾਂਗੇ ਜੀ, ਇੱਕ ਪੈਂਟ ਸ਼ਰਟ ਦੇ ਨਾਲ ਡੀਓ ਫ੍ਰੀ ਜੀ, ਨਾਲ ਡੀਓ ਫ੍ਰੀ ਵੀਰੇ।
ਇੱਕ ਹਜ਼ਾਰ ਦੀ ਸ਼ਾਪਿੰਗ ਕਰਨ ਤੇ? ਜੇ ਕੋਈ ਦੋ ਦੀ ਕਰਦਾ?
ਦੋ ਨਾਲ ਵੀਰੇ ਦੋ ਡੀਓ ਫ੍ਰੀ ਜੀ, ਜੇ ਕੋਈ ਤਿੰਨ ਦੀ ਕਰਦਾ ਨਾਲ ਏਅਰਪੋਰਟ ਫ੍ਰੀ ਜੀ,
ਠੀਕ ਹੈ। ਤੇ ਇੱਕ ਹੋਰ ਕੋ ਡੀਓ ਦੇ ਦਿਓ ਨਾਲ।
ਨਾਲ ਤੁਹਾਡੇ ਕਹੇ ਤੇ ਇੱਕ ਨਾਲ ਡੀਓ ਹੋਰ ਫ੍ਰੀ ਜੀ,
ਲਓ ਜੀ, ਜੇ ਤਿੰਨ ਹਜ਼ਾਰ ਦੀ ਸ਼ਾਪਿੰਗ ਕਰਦੇ ਹੋ ਤਾਂ ਤਿੰਨ ਡੀਓ ਤੇ ਇੱਕ ਏਅਰਪੋਰਟ।
ਨਾਲ ਏਅਰਪੋਰਟ ਫ੍ਰੀ ਜੀ।
ਤੇ ਬਾਕੀ ਜਿਹੜੀਆਂ ਆਰਟੀਕਲ ਨੇ ਬਾਈ ਕੋਲੇ ਬਹੁਤ ਤਰ੍ਹਾਂ ਦੇ ਪਏ ਨੇ, ਹਨਾ?
ਸਾਰੇ ਵੀਰੇ ਟ੍ਰੈਂਡਿੰਗ ਆਰਟੀਕਲ ਨੇ, ਪਲੇਨ 'ਚ ਜੋ ਪੋਲੋ ਵਾਲੀ ਸ਼ਰਟ ਦਾ ਟ੍ਰੈਂਡ ਹੈ, ਸਾਰੇ ਕਲਰ ਨੇ ਆਪਣੇ ਕੋਲ, ਸਾਰੇ ਸਾਈਜ਼ ਨੇ ਇਹਦੇ ਵਿੱਚ ਆਪਣੇ ਕੋਲ।
ਬਿਲਕੁਲ ਜੀ,
ਇਹ ਵੀ ਆਪਾਂ ਸਿਰਫ ਤੁਹਾਨੂੰ ਕੰਬੋ ਦੇ ਰੇਟ 'ਚ ਹੀ ਦੇਣੀ ਹੈ, ਹਜ਼ਾਰ ਰੁਪਏ ਦੀ ਪੈਂਟ ਸ਼ਰਟ ਵੀਰੇ।
ਠੀਕ ਹੈ। ਆ ਦਿਖਾ ਦੇ ਬਾਈ ਸਾਰਾ ਜ਼ੂਮ ਕਰ ਕਰ। ਬਾਈ ਕੋਲੇ ਪੈਂਟਾਂ ਦੇਖ, ਬਹੁਤ ਪਿਆਰੇ ਪਿਆਰੇ ਕਲਰ ਪਏ ਨੇ, ਹਨਾ? ਤੇ ਵੀਡੀਓ ਸ਼ੇਅਰ ਕਰਕੇ ਆ ਜਿਓ ਬਾਈ ਕੋਲੇ ਤੇ ਆਹ ਆਫਰ ਦਾ ਜਿਹੜਾ ਲਾਭ ਉਠਾ ਲਓ।
ਸਾਰੇ ਓਡੀ ਕਲਰ ਚਾਰਟ ਨੇ।
ਤੇ ਆਫਰ ਦਾ ਜਿਹੜਾ ਇਹ ਕਿੰਨਾ ਟਾਈਮ ਰਹੂਗਾ ਵੀ ਆਫਰ ਇਹ?
ਇਹ ਵੀਰੇ ਮੇਨ ਆਪਾਂ ਨੇ ਦੀਵਾਲੀ ਤੇ ਲਾਈ ਹੋਈ ਹੈ ਜੀ, ਕੋਸ਼ਿਸ਼ ਕਰਾਂਗੇ ਆਪਾਂ ਉਦੋਂ ਬਾਅਦ ਵੀ ਦੇਈਏ ਤੁਹਾਨੂੰ।
ਠੀਕ ਹੈ ਠੀਕ ਹੈ। ਤੇ ਮੇਨ ਇਹ ਦੀਵਾਲੀ ਤੱਕ ਆਫਰ ਹੈਗਾ ਵੀ ਲਾਹਾ ਲੈ ਸਕਦੇ ਨੇ ਭਰਾ ਵੀਡੀਓ ਸ਼ੇਅਰ ਕਰਕੇ।
ਹਾਂਜੀ ਹਾਂਜੀ ਜ਼ਰੂਰ ਜੀ।
ਤੇ ਆਹ ਵੀ ਖੋਲ ਕੇ ਦਿਖਾ ਦੇ ਵੀਰੇ ਪੈਂਟਾਂ।
ਹਾਂਜੀ ਹਾਂਜੀ
ਲੈ ਵੀ ਕਲਰ ਇਹਦੇ ਵਿੱਚੋਂ ਸਿਲੈਕਟ ਕਰ ਲਓ। ਬਾਕੀ ਆਪਣੇ ਭੈਣਾਂ ਖਾਤਰ ਵੀ ਹੋਰ ਆਰਟੀਕਲ ਬਥੇਰੇ।
ਸਾਰਾ ਕੁਝ ਹੈਗਾ ਜੀ ਆਪਣੇ ਕੋਲ, ਲੇਡੀਜ਼, ਜੈਂਟਸ, ਬੱਚੇ ਦਾ ਸਾਰਾ ਕੰਪਲੀਟ ਸੈਕਸ਼ਨ ਹੈ ਜੀ ਆਪਣਾ, ਫੈਮਿਲੀ ਕਾਊਂਟਰ ਹੈ ਜੀ, ਸਾਰੀ ਕੰਪਲੀਟ ਵੈਰਾਈਟੀ ਮਿਲਣੀ ਹੈ ਆਪਣੇ ਕੋਲ।
ਹੂੰ ਠੀਕ ਹੈ ਬਈ, ਠੀਕ ਹੈ ਬਈ। ਲਓ ਜੀ, ਤੇ ਵੀਡੀਓ ਕਰ ਦਿਓ ਸ਼ੇਅਰ ਤੇ ਪੇਜ ਫੋਲੋ ਜ਼ਰੂਰ ਕਰ ਲਿਓ। ਬਹੁਤ ਬਹੁਤ ਧੰਨਵਾਦ ਜੀ।
Thank.